ਆਪ ਸਭ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਪ ਸਾਰੇ ਹੀ ਮੀਡੀਆ ਦੇ ਸਤਿਕਾਰਯੋਗ ਸਾਥੀਆਂ ਦਾ ਧੰਨਵਾਦ ਹੈ ਜੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈ ਸੂਲ ਸਿੱਖਿਆ ਰੂਪਾ ਅਪਰ ਲੋ ਸਰਕਾਰੀ ਸਕੂਲਾਂ ਦਾ ਨਾਮ ਜਦੋਂ ਤੋਂ ਆਮ ਆਦੀਵਾਕੀ ਸਰਕਾਰ ਆਈ ਹੈ ਉਦੋਂ ਤੋਂ ਸੈਕੰਡਰੀ ਸਕੂਲਾਂ ਦਾ ਨਾਮ ਹੈ ਜਿਹੜਾ ਸਾਡੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਹਾਂ ਕਿ ਸਾਨੂੰ ਇਹ ਸੁਭਾਗ ਮਿਲਿਆ ਕਿ ਸਾਡੇ ਸਭ ਤੋਂ ਬਟੇ ਸ਼ਹੀਦ ਜਿਨ੍ਹਾਂ ਨੂੰ ਅਸੀਂ ਆਪਣਾ ਹੀ ਮੰਨਦੇ ਆਂ ਸ਼ਹੀਦ ਇਤਿਆਜ਼ਮ ਸਿੰਘ ਭਗਤ ਸਿੰਘ ਜੀ ਉਹਨਾਂ ਦੇ ਪਿੰਡ ਦਾ ਸਕੂਲ ਸਰਕਾਰੀ ਹਾਈ ਸਕੂਲ ਖਟਕਰ ਕਲਾਂ ਦਾ ਨਾਮ ਵੀ ਸਾਡੀ ਸਰਕਾਰ ਨੇ 19 10 2023 ਨੂੰ ਖਟਕਰ ਕਲਾਂ ਦਾ ਜਿਹੜਾ ਸਰਕਾਰੀ ਸਕੂਲ ਹੈ ਉਸ ਦਾ ਨਾਮ ਸ਼ਹੀਦ ਇਤਿਆਜ਼ਮ ਸਿੰਘ ਭਗਤ ਸਿੰਘ ਦੇ ਨਾਮ ਤੇ ਰੱਖਿਆ ਹੈ। ਐਵੇਂ ਆ ਜਿਹੜੀ ਕੱਲ ਅਸੀਂ 25 ਹੋਰ ਸਕੂਲਾਂ ਦਾ ਨਾਮ ਜਿਹਦਾ ਵਿੱਚੋਂ ਆ ਖਵਾਸ ਸਤੰਤਰਤਾ ਸੰਗਰਾਮੀ ਕਸ਼ਮੀਰ ਦੇ ਨਾਂ ਤੇ ਤੇ ਕੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਮੈਂ ਇਹ ਵੀ ਐਲਾਨ ਕੀਤਾ ਕਿ ਸਾਡੇ ਪੰਜਾਬ ਦੇ ਮਹਾਨ ਹਸਤੀ ਜੋ ਪਿਛਲੇ ਦਿਨ ਸਾਨੂੰ ਸੇਵੀ ਦੀ ਛੋੜਾ ਦੇ ਗਏ ਸਰਦਾਰ ਫੋਜਾ ਸਿੰਘ ਜੀ ਉਹਨਾਂ ਦੇ ਨਾਮ ਦੇ ਉੱਤੇ ਉਹਨਾਂ ਦਾ ਪਿੰਡ ਜਿਹੜਾ ਰੰਗਰ ਦਾ ਪਿੰਡ ਹੈ ਬਿਆਸ ਉਹਨਾਂ ਦਾ ਸੰਗਤ ਉਹਨਾਂ ਦੇ ਨਾਂ ਤੇ ਰੱਖਿਆ ਜਾਊਗਾ ਅਬ ਇਹ ਇੱਕ ਬਹੁਤ ਵੱਡਾ ਜਿਹੜਾ ਇਥੇ ਲੰਚੀਆਂ ਨੂੰ ਇਨਸਪੀਰੇਸ਼ਨ ਮਿਲਦੀ ਹੈ ਮੋਟੀਵੇਸ਼ਨ ਮਿਲਦੀ ਹੈ ਤੇ ਜਿੰਨੇ ਆਪਣੇ ਜੀਵਨ ਤੋਂ ਕੋਈ ਕੋਈ ਤਿਆਗ ਨਹੀਂ ਹੁੰਦਾ ਸਰਵੋਤਮ দান ਕਰਨ ਵਾਲੇ ਦਾ ਨਾਮ ਅਸੀਂ ਉਹਨਾਂ ਦੇ ਨਾਮ ਦੇ ਉੱਤੇ ਸਕੂਲਾਂ ਦੇ ਵਿੱਚ ਪੱਛਿਆਂ ਨੂੰ ਵਿਦਿਆਦਾਨ ਪਕਸ਼ੀਏ ਇਸ ਸਮੇਂ ਤੇ ਆ ਕਿ ਬਹੁਤ ਇੱਕ ਸ਼ੁਭ ਕਾਰਜ ਹੈ ਇਹਨਾਂ ਸਕੂਲਾਂ ਦੇ ਵਿੱਚ ਕੋਈ ਇੰਦਰ ਨਹੀਂ ਪਾਇਆ ਸੀ ਜੋ ਪਿਛਲੇ 30 ਸਾਲਾਂ ਤੋਂ ਪੰਚਾਇਤਾਂ ਦੀ ਮੰਗ ਸੀ ਪਰ ਕਦੀ ਕਿਸੇ ਨੇ ਧਿਆਨ ਨਹੀਂ ਦਿੱਤਾ ਤੇ ਅਸੀਂ ਉਹਨੇ ਖੋਰ ਫੈਸਲਾ ਲਿਆ ਕਿ ਜਿੰਨੇ ਵੀ ਸਰਕਾਰੀ ਸਕੂਲਾਂ ਸ਼ਹੀਦਾਂ ਦੇ ਨਾਮ ਤੇ ਚੱਲਦੀ ਹੈ ਉੱਥੇ ਉਹਨਾਂ ਦੀ ਤਸਵੀਰ ਜਿੱਦਾਂ ਦੀ ਵੀ ਤਸਵੀਰ ਅਵੇਲੇਬਲ ਹੋਵੇ ਜਾਂ ਪੇਂਟਿੰਗ ਤੇ ਉਹਨਾਂ ਦਾ ਇਤਿਹਾਸ ਅਗਰ ਉਹ ਗਦਰੀ ਬਾਂਦੀ ਦਾ ਗਦਕੀ ਜੇਲ੍ਹ ਸੀ ਕੀ ਜ਼ੱਬਰ ਸੀ ਅਗਰ ਉਹ ਸ਼ਹੀਦ ਹੋਇਆ ਕਿਹੜੀ ਗੱਲ ਸੀ ਸੀ ਹੀ ਹੋਇਆ ਅਗਰ ਉਹ ਪੰਜਾਬ ਦੇ ਮਹਾਨ ਜਵੇ ਮੈਂ ਬਲਦੇਵ ਗਾਰੀ ਜਿਹੜਾ ਦੇਖਿਆ ਇੱਕ ਤਾਂ ਉਹਨਾਂ ਦੇ ਜੀਵਨ ਬਾਰੇ ਮੈਂ ਖੁਦ ਦੱਸਦੇ ਮੈਂ ਜਲੰਧਰ ਦੇ ਇੱਕ ਸਕੂਲ ਗਿਆ ਉਸ ਕੋਲ ਇੱਕ ਸ਼ਹੀਦ ਦੇ ਨਾਸਤ ਸੀ ਤੇ ਮੈਨੂੰ ਉੱਥੇ ਦੇ ਪ੍ਰਿੰਸੀਪਲ ਨੂੰ ਪੁੱਛਿਆ ਮੈਂ ਕਿਹਾ ਮੈਂ ਇਹ ਕਿਹੜੀ ਜਾਣਕਾਰੀ ਸ਼ਹੀਦ ਹੋਈ ਸੀ ਨਾ ਪ੍ਰਿੰਸੀਪਲ ਮੈਂ ਉਥੇ ਦੇ ਬੱਚਿਆਂ ਨੂੰ ਪੁੱਛਿਆ ਨਾ ਬੱਚਿਆਂ ਨੂੰ ਇਹਦਾ ਮਤਲਬ ਜਿਹੜੇ ਅਸੀਂ ਆਪਾਂ ਸਿਰਫ ਨਾਮ ਰੱਖ ਦਿੰਨੇ ਪਰ ਉਹਦਾ ਇਤਿਹਾਸ ਉਹ ਸਾਡੇ ਬੱਚਿਆਂ ਜਾਂ ਪ੍ਰਿੰਟ ਵਾਲੇ ਜਾਂ ਉੱਥੇ ਪੜ੍ਹਦੇ ਜਿਹੜੇ ਪੜਾਉਂਦੇ ਜਿਹੜੇ ਅਧਿਆਪਕ ਹੋਣ ਤੱਕ ਨਹੀਂ ਤਾਂ ਅਸੀਂ ਪਹਿਲੀ ਕੋਸ਼ਿਸ਼ ਕਰਾਂਗੇ ਜਦੋਂ ਉਹਨਾਂ ਦੀ ਬਸਤੀ ਉਹਨਾਂ ਦੇ ਪਰਿਵਾਰਾਂ ਤੱਕ ਹੀ ਜਿਨ੍ਹਾਂ ਨੇ ਸਾਡੇ ਦੇਸ਼ ਦੀ ਆਜ਼ਾਦੀ ਲਈ ਪੰਜਾਬ ਦੇ ਨਾਮ ਦੇ ਲਈ ਇਹਨਾਂ ਆਪਣਾ ਜੀਵਨ ਵਾਰਤਾ ਸੀ ਉਹਨਾਂ ਨੂੰ ਜਿਹੜੀ ਸੱਚੀ ਜੀਤਾਂ ਦੀ ਪੇਟ ਕਰਦੇ ਲਈ ਇਹ ਸਿਗਾ ਅੱਜ ਜਿਹੜੀ ਦਿੱਤੇ ਦੱਸਿਆ ਕਿ ਖਟਕਰ ਕਲਾ ਤੁਸੀਂ ਆਪ ਸੁਣ ਲਈ ਬਟਨ ਰੋ ਕੇ ਓਕੇ ਇਹ ਖਟਕਰਗਨ ਵਾਲੇ ਸਕੂਲ ਦਾ ਨਾਮ ਵੀ ਹਾਈ ਤਕਸੀਦ ਦੇ ਆਦਮ ਸਿੰਘ ਭਗਤ ਸਿੰਘ ਦੇ ਨਾਮ ਤੇ ਰਹੀ ਸੀ ਤੇ ਹੁਣ ਵੀ ਅਜੇ ਵੀ ਜਿਹੜੇ ਕੁਝ ਪੈਂਡਿੰਗ ਕੇਸਿਸ ਐ ਕਿਤੇ ਕਿਤੇ ਉਹ ਕਹਿੰਦੇ ਆ ਜੀ ਅੱਛਾ ਜੀ ਤੁਸੀਂ ਫਰੀडम फाइਟਰ ਸ ਸਰਟੀਫਿਕੇਟ ਲੈ ਕੇ ਲਓ ਅਸੀਂ ਉਹਨੂੰ ਹੋਰ ਈਜ਼ ਆਊਟ ਕਰ ਰਹੇ ਆ ਜਿਹੜੇ ਜਿਹੜੇ ਸਾਡੇ ਗਦਰੀ ਬਾਬੇ ਦੇ ਮਹਾਂਸ਼ੀਰ ਦੇ ਫਿਰ ਪੰਜਾਬ ਨੂੰ ਇਹ ਤੋਂ ਬਹੁਤ ਮਾਨ ਪ੍ਰਾਪਤ ਹੈ ਕਿ ਸਾਡੇ ਘਰ ਕਿਤੇ ਕੋਈ ਨਾ ਬੇਦਖ ਦਾ ਸ਼ਹੀਦ ਕੋਈ ਨਾ ਬੇਮਾਨ ਸੋਧ ਅਸੀਂ ਉਹਨੂੰ ਸੱਚੀ ਸਾਡਾ ਮੈਨਟਨ ਨੂੰ ਸੱਚੀ ਸ਼ਰਤ ਦੇ ਜਿਵੇਂ ਕਿ ਤੇ ਪਲੱਸ ਇਹ ਸ਼ੋਰ ਕਿਤਨਾ ਹੋਊਗਾ ਕਿ ਜਿਹੜੇ ਜਿਹੜੇ ਵਿਦਿਆਰਥੀ ਜਿਹੜੇ ਜਿਹੜੇ ਸਕੂਲ ਸ਼ਿਸ਼ੀਤਾ ਦੇ ਨਾਮ ਤੇ ਹੈ ਸਤੰਤਰਕਾਸ ਗ੍ਰਾਮੀਆਂ ਦੇ ਨਾਮ ਤੇ ਹੈ ਗਦਰੀ ਬਾਬਿਆਂ ਦੇ ਨਾਮ ਤੇ ਹੈ ਜਾਂ ਹੋਰ ਪੰਜਾਬ ਦੇ ਦੇ ਪਿੰਡਾਂ ਪਰ ਸ਼ਿਸ਼ੀਤਾ ਦੇ ਨਾਮ ਤੇ ਹੈ ਉਹਨਾਂ ਦਾ ਇਤਿਹਾਸ ਉਹਨਾਂ ਦੀ ਜੀਵਨੀ ਉਹਨਾਂ ਦੀ ਅਗਰ ਤਸਵੀਰ ਅਵੇਲੇਬਲ ਹੈ ਬਿੱਤੀ ਅਵੇਲੇਬਲ ਉਸ ਨੂੰ ਸਿਪਾਹਾਂ ਦੀ ਤਾਕੀ ਸਾਡੇ ਬੱਚੇ ਇਹ ਆਨਰਲੀ ਸ਼ਿਸ਼ੀਮ ਉਹਨਾਂ ਦੀ ਮਹਾਨ ਕੁਰਬਾਨੀਆਂ ਦੇ ਨਾਲ ਜਾਣਦੇ ਹਨ